ਲਓ ਜੀ, ਆਪਾਂ ਚੱਲ ਪਿਆ ਆਸ਼ੇ ਟਰੈਕਟਰ ਤੇ ਖੇਤ ਤੇ ਅੱਜ ਮੌਸਮ ਬਹੁਤ ਤਕੜਾ ਬਣਿਆ ਪਿਆ ਹੈਗਾ। ਤੇ ਸਾਹਮਣੇ JCB machine ਜਾ ਰਹੀ ਹੈ, ਕਿਉਂਕਿ ਮਿੱਟੀ ਵਗੈਰਾ ਦਾ ਕੰਮ ਵੀ ਚੱਲੀ ਜਾਂਦਾ ਗਾ ਇਸ ਰਾਹ ਦੇ ਉੱਤੇ। ਇਧਰ ਮੱਕੀਆਂ ਮੁੱਕੀਆਂ ਪੂਰੀਆਂ ਅਸਲ ਹੋਈਆਂ ਖੜੀਆਂ ਨੇ। ਤੇ ਆਪਾਂ ਆਸ਼ੇ ਟਰੈਕਟਰ ਤੇ ਖੇਤ ਜਾ ਰਹੇ ਸੀ ਤੇ ਖੇਤ ਜਾ ਕੇ ਸੁਹਾਗਾ ਮਾਰਨਾ ਗਾ, ਕੱਲ੍ਹ ਵਾਹਣ ਵਾਹਤਾ ਸੀ। ਤੇ ਸਾਹਮਣੇ ਮਸ਼ੀਨ ਡਿੱਕ ਰੋਲੇ ਜਿਹੇ ਖਾਂਦੀ ਜਾਂਦੀ ਹੈ, ਕਿਉਂਕਿ ਉਖਲੀਆਂ ਹੀ ਬਹੁਤ ਨੇ ਰਾਹ ਦੇ ਵਿੱਚ। ਤੇ ਇੱਧਰ ਮੂੰਗੀ ਦੀ ਫਸਲ ਖੜ੍ਹੀ ਹੈਗੀ। ਤੇ ਰਾਹ ਦੇ ਵਿੱਚ ਨਾ ਉਖਲੀਆਂ ਹੋਣ ਦੇ ਕਾਰਨ ਟਰਾਲੇ ਬਹੁਤ ਜ਼ਿਆਦਾ ਚੱਲ ਗਏ ਮਿੱਟੀ ਵਾਲੇ। ਤੇ ਇੱਧਰ ਫੱਕ ਖੜ੍ਹੀ ਹੈਗੀ ਬਹੁਤ ਸੋਹਣੀ ਹੋਈ ਬਾਸਮਤੀ ਦੀ। ਤੇ ਇੱਧਰ ਮੱਕੀ ਦੇਖੋ ਤੁਸੀਂ, ਮੱਕੀ ਬਹੁਤ ਤਕੜੀ ਹੋਈ ਖੜ੍ਹੀ ਹੈ, ਹਰੀ ਭਰੀ ਮੱਕੀ ਹੈ। 20 ਅਪ੍ਰੈਲ ਨੂੰ ਆਪਾਂ ਬੀਜੀ ਸੀਗੀ ਮੱਕੀ ਤੇ ਅੱਜ ਤੁਸੀਂ ਵੇਖ ਲਓ ਵੀ 1 ਜੂਨ ਹੋਇਆ ਗਾ ਤੇ ਮੱਕੀ ਬਹੁਤ ਸੋਹਣੀ ਕੰਧ ਵਰਗੀ ਖੜ੍ਹੀ ਹੈ ਪੂਰੀ ਅਸਲ। ਤੇ ਆਪਾਂ ਆਸ਼ੇ ਟਰੈਕਟਰ ਨੂੰ ਛਾਵੇਂ ਲਾ ਕੇ ਉਦੋਂ ਬਾਅਦ ਆਪਾਂ ਦਮ ਦੁਮ ਲੈ ਕੇ ਤੇ ਸੁਹਾਗਾ ਮਾਰਨ ਲੱਗਾਂਗੇ। ਇਹਦੇ ਮਗਰ ਪਾ ਲੈਣਾ ਆਪਾਂ ਸੁਹਾਗਾ ਤੇ ਕੇਰਾਂ ਇੱਕ ਵਾਰੀ ਇਹਨੂੰ ਆਪਾਂ ਛਾਵੇਂ ਲਾ ਕੇ ਪੱਠਿਆਂ ਵਾਲੀ ਰੇਹੜੀ ਕੱਢ ਕੇ ਕੱਖਾਂ ਵਾਲੀ ਤੇ ਸ਼ਾਮ ਨੂੰ ਵੱਢਾਂਗੇ ਮੱਕ। ਤੇ ਇੱਕ ਵਾਰੀ ਆਪਾਂ ਸੁਹਾਗਾ ਮਾਰਨ ਲੱਗਦੇ ਹਾਂ, ਇਹਨੂੰ ਬੰਦ ਕਰ ਦਿੰਦੇ ਹਾਂ ਆਪਾਂ। ਪਾਣੀ ਧਾਣੀ ਪੀ ਕੇ ਆਪਾਂ ਸੁਹਾਗਾ ਮਾਰਨ ਲੱਗਣਾ ਗਾ। ਤੇ ਇਹਦੀ ਆਪਾਂ ਖਿੱਚਦੇ ਹਾਂ ਜੀ ਚੋਕ। ਤੇ ਆਸ਼ੇ ਟਰੈਕਟਰ ਦੀ ਤੁਹਾਨੂੰ ਚੋਕ ਪਤਾ ਹੀ ਹੁੰਦਾ ਗਾ ਵੀ ਕਿੱਥੇ ਹੁੰਦੀ ਹੈ, ਥੱਲੇ ਲਮਕਦੀ ਹੁੰਦੀ ਹੈ ਇੱਕ ਤਾਰ ਜੀ, ਤੇ ਉਹ ਆਪਾਂ ਖਿੱਚਤੀ। ਤੇ ਦੇਖੋ ਤੁਸੀਂ ਵੀ ਦੁਪਹਿਰ ਦਾ ਟਾਈਮ ਹੈ, 11 ਵੱਜ ਗਏ, ਚਾਹ ਚੂਹ ਪੀ ਕੇ ਤੇ ਆਪਾਂ ਲੱਗ ਗਏ ਜੀ ਸੁਹਾਗਾ ਮਾਰਨ। ਤੇ ਵਾਹਣ ਆਪਣਾ ਕੱਲ੍ਹ ਦਾ ਵਾਹਿਆ ਹੋਇਆ ਸੀਗਾ ਦੂਜੇ ਟਰੈਕਟਰ ਦੇ ਨਾਲ, ਤੇ ਨਾਲ ਨਾਲ ਬਗਲਾ ਭੱਜਿਆ ਆਉਂਦਾ ਗਾ। ਬਗਲੇ ਵਗੈਰਾ ਜਾਨਵਰ ਵਗੈਰਾ ਆਮ ਹੀ ਟਰੈਕਟਰਾਂ ਦੇ ਨਾਲ ਖੇਤਾਂ ਦੇ ਵਿੱਚ ਤੁਰਦੇ ਤੁਹਾਨੂੰ ਨਜ਼ਰ ਆਉਣਗੇ, ਬਹੁਤ ਸੋਹਣੇ ਲੱਗਦੇ ਨੇ। ਤੇ ਆਸ਼ੇ ਟਰੈਕਟਰ ਨਾਲ ਇੱਕ ਖਾਸੀਅਤ ਹੈ ਸੁਹਾਗਾ ਮਾਰਨ ਦੀ ਵੀ ਜਦੋਂ ਵੀ ਆਪਾਂ ਸੁਹਾਗਾ ਮਾਰਦੇ ਨਾ, ਤੁਸੀਂ ਖਿਆਲ ਕਰਕੇ ਵੇਖਿਓ ਵੀ ਪਿੱਛੇ ਜਿਹੜਾ ਵਾਹਣ ਹੁੰਦਾ ਗਾ ਚਿਪਦਾ ਤੁਰਿਆ ਆਉਂਦਾ ਗਾ, ਨਾ ਕੋਈ ਡਲਾ ਨਾ ਕੋਈ ਕੁਛ ਨਹੀਂ ਛੱਡਦਾ। ਇਹ ਛੱਡਦਾ ਕਿਉਂ ਨਹੀਂ? ਕਿਉਂਕਿ ਇਹਦਾ ਤੋਰਾ ਹੌਲੀ ਹੁੰਦਾ ਗਾ, ਵੱਡੇ ਟਰੈਕਟਰ ਨੇ ਭੱਜ ਕੇ ਲੰਘ ਜਾਣਾ ਗਾ ਤੇ ਇਹਦਾ ਤੋਰਾ ਹੌਲੀ ਹੁੰਦਾ ਗਾ, ਯਾਨੀ ਕਿ ਇਹਦੇ 'ਤੇ ਸਬਰ ਜਿਹੇ ਵਾਲਾ ਬੰਦਾ ਬਹਿ ਕੇ ਚਲਾ ਸਕਦਾ ਇਹਨੂੰ, ਜਿਹਨੂੰ ਕੋਈ ਕਾਹਲੀ ਨਾ ਹੋਵੇ। ਤੇ ਬੜੀ ਆਰਾਮਦਾਰੀ ਦੇ ਨਾਲ 1.5 ਘੰਟੇ ਦੇ ਵਿੱਚ 6, 6.5 ਕਿੱਲੇ ਸੁਹਾਗਾ ਮਾਰ ਦਿੰਦਾ ਗਾ। ਤੇ ਆਪਾਂ ਧਰ ਲਏ ਸੁਹਾਗੇ ਦੇ ਉੱਤੇ ਦੋ ਗੱਟੇ ਤੇ ਆਸ਼ਾ ਗੌਲਦਾ ਨੀ ਗਾ, ਵਧੀਆ ਖਿੱਚੀ ਫਿਰਦਾ ਗਾ, ਬਹੁਤ ਸੋਹਣਾ ਸੁਹਾਗਾ ਮਾਰਦਾ ਗਾ। ਤੇ ਜਿਹੜੀ ਮਾੜੀ ਮੋਟੀ ਡਲੀ ਬਣੀ ਹੁੰਦੀ ਉਹ ਵੀ ਭੰਨਦਾ ਤੁਰਿਆ ਜਾਂਦਾ। ਤੇ ਆਪਾਂ ਮਿਲਾਂਗੇ ਜੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਤੇ ਆਪਣੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਧੰਨਵਾਦ।